ਸਵਰਗੀ ਸਹਿਜਮੀਤ ਸਿੰਘ ਦੀ ਮਿੱਠੀ ਯਾਦ ਨੂੰ ਸਮਰਪਿਤ ਚੌਥਾ ਆਲ ਓਪਨ ਵਾਲੀਬਾਲ ਟੂਰਨਾਮੈਂਟ ਘੁਮਾਣ ਵਿਖੇ ਕਰਵਾਇਆ ਗਿਆ। ਕਸਬਾ ਘੁਮਾਣ ਵਿਖੇ ਵਾਲੀਬਾਲ ਦੇ ਖਿਡਾਰੀ ਸਵਰਗੀ ਸਹਿਜਮੀਤ ਸਿੰਘ ਦੀ ਮਿੱਠੀ ਯਾਦ ਨੂੰ ਸਮਰਪਿਤ ਚੌਥਾ All Open Volleyball Tournament Volleyball Sports Club Ghuman ਦੇ ਪ੍ਰਧਾਨ ਅਤੇ ਹਲਕਾ ਇੰਚਾਰਜ ਸ੍ਰੀ ਹਰਗੋਬਿੰਦਪੁਰ ਸਾਹਿਬ ਰਾਜਨਬੀਰ ਸਿੰਘ ਘੁਮਾਣ, ਉਪ ਪ੍ਰਧਾਨ ਅਤੇ ਕੋਚ ਬਲਿਹਾਰ ਸਿੰਘ ਦੀ ਅਗਵਾਈ ਹੇਠ ਕਸਬਾ ਘੁਮਾਣ ਦੇ ਬਾਬਾ ਨਾਮਦੇਵ ਸਟੇਡੀਅਮ ਵਿਖੇ ਕਰਵਾਇਆ ਗਿਆ। ਇਸ ਵਾਲੀਬਾਲ ਟੂਰਨਾਮੈਂਟ ਵਿੱਚ ਵੱਖ-ਵੱਖ ਸਪੋਰਟਸ ਕਲੱਬਾਂ ਦੀਆਂ ਵਾਲੀਬਾਲ ਟੀਮਾਂ ਦੇ ਖਿਡਾਰੀਆਂ ਨੇ ਹਿੱਸਾ ਲਿਆ। ਇਸ ਵਾਲੀਬਾਲ ਟੂਰਨਾਮੈਂਟ ਵਿੱਚ ਜ਼ਿਲ੍ਹਾ ਪ੍ਰਧਾਨ ਜਥੇਦਾਰ ਰਮਨਦੀਪ ਸਿੰਘ ਸੰਧੂ, ਹਲਕਾ ਇੰਚਾਰਜ ਕਾਦੀਆਂ ਇਕਬਾਲ ਸਿੰਘ ਮਾਹਲ ਉਚੇਚੇ ਤੌਰ ਤੇ ਸ਼ਾਮਿਲ ਹੋਏ ਅਤੇ ਜੇਤੂ ਟੀਮਾਂ ਨੂੰ ਕਲੱਬ ਪ੍ਰਧਾਨ ਅਤੇ ਹਲਕਾ ਇੰਚਾਰਜ ਸ੍ਰੀ ਹਰਗੋਬਿੰਦਪੁਰ ਰਾਜਨਬੀਰ ਸਿੰਘ ਘੁਮਾਣ, ਉਪ ਪ੍ਰਧਾਨ ਬਲਿਹਾਰ ਸਿੰਘ, ਜ਼ਿਲ੍ਹਾ ਪ੍ਰਧਾਨ ਜਥੇਦਾਰ ਰਮਨਦੀਪ ਸਿੰਘ ਸੰਧੂ, ਹਲਕਾ ਇੰਚਾਰਜ ਕਾਦੀਆਂ ਇਕਬਾਲ ਸਿੰਘ ਮਾਹਲ ਅਤੇ ਸਮੂਹ ਕਲੱਬ ਮੈਂਬਰਾਂ ਵੱਲੋਂ ਜੇਤੂ ਖਿਡਾਰੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮੀਡੀਏ ਨਾਲ ਗੱਲਬਾਤ ਕਰਦਿਆਂ ਕਲੱਬ ਪ੍ਰਧਾਨ ਰਾਜਨਬੀਰ ਸਿੰਘ ਘੁਮਾਣ ਨੇ ਆਖਿਆ ਕਿ ਚੌਥਾ ਆਲ ਓਪਨ ਵਾਲੀਬਾਲ ਟੂਰਨਾਮੈਂਟ ਕਸਬਾ ਘੁਮਾਣ ਦੇ ਬਾਬਾ ਨਾਮਦੇਵ ਸਟੇਡੀਅਮ ਵਿਖੇ ਵਾਲੀਬਾਲ ਦੇ ਖਿਡਾਰੀ ਸਵਰਗੀ ਸਹਿਜਮੀਤ ਸਿੰਘ ਦੀ ਮਿੱਠੀ ਯਾਦ ਨੂੰ ਸਮਰਪਿਤ ਕਰਵਾਇਆ ਗਿਆ ਹੈ। ਉਨ੍ਹਾਂ ਆਖਿਆ, ਟੂਰਨਾਮੈਂਟ ਕਰਵਾਉਣ ਦਾ ਸਾਡਾ ਮੁੱਖ ਮਕਸਦ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨਾ ਅਤੇ ਖੇਡਾਂ ਵੱਲ ਪ੍ਰੇਰਿਤ ਕਰਨਾ ਹੈ। ਉਨ੍ਹਾਂ ਵਾਲੀਬਾਲ ਦੇ ਕੋਚ ਬਲਿਹਾਰ ਸਿੰਘ ਦੀ ਸ਼ਲਾਘਾ ਕਰਦਿਆਂ ਆਖਿਆ ਕਿ ਬਲਿਹਾਰ ਸਿੰਘ ਜਿੱਥੇ ਪੁਲਿਸ ਪ੍ਰਸ਼ਾਸਨ ਵਿੱਚ ਆਪਣੀਆਂ ਬਹੁਤ ਵਧੀਆ ਸੇਵਾਵਾਂ ਨਿਭਾ ਰਿਹਾ ਹੈ, ਉੱਥੇ ਨੌਜਵਾਨਾਂ ਨੂੰ ਵਾਲੀਬਾਲ ਦੀ ਕੋਚਿੰਗ ਦੇ ਕੇ ਨੌਜਵਾਨਾਂ ਨੂੰ ਵਾਲੀਬਾਲ ਦੇ ਖਿਡਾਰੀ ਬਣਾ ਰਿਹਾ ਹੈ। ਉਨ੍ਹਾਂ ਆਖਿਆ, ਬਲਿਹਾਰ ਸਿੰਘ ਦੀ ਮਿਹਨਤ ਸਦਕਾ ਅੱਜ ਵੱਡੀ ਪੱਧਰ ਤੇ ਖਿਡਾਰੀ ਸਰਕਾਰੀ ਨੌਕਰੀਆਂ ਦਾ ਆਨੰਦ ਮਾਣ ਰਹੇ ਹਨ। ਇਸ ਵਾਲੀਬਾਲ ਟੂਰਨਾਮੈਂਟ ਦਾ ਵੱਡੀ ਗਿਣਤੀ ਵਿੱਚ ਖੇਡ ਪ੍ਰੇਮੀਆਂ ਅਤੇ ਦਰਸ਼ਕਾਂ ਨੇ ਆਨੰਦ ਮਾਣਿਆ। FAST NEWS 24 TV Gurdaspur ਤੋਂ ਪੱਤਰਕਾਰ ਡਾਕਟਰ ਨਰਿੰਦਰ ਸਿੰਘ ਘੁਮਾਣ, ਜਗੀਰ ਸਿੰਘ ਮੰਡ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
ਵਾਲੀਬਾਲ ਜਿਹੜਾ ਤੁਸੀਂ ਟੂਰਨਾਮੈਂਟ ਕਰਵਾਉਂਦੇ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਤਜਰਬਾ ਹੀ ਬਹੁਤ ਹੈ।
ਅੱਜ
ਸਾਡਾ ਬਹੁਤ ਹੀ ਪਿਆਰਾ ਦੋਸਤ, ਸਾਡਾ ਛੋਟਾ ਭਰਾ ਸਹਿਜਮੀਤ ਸਿੰਘ ਜੀ, ਜੋ ਇੱਕ ਐਕਸੀਡੈਂਟ ਦੌਰਾਨ ਉਹਨਾਂ ਦੀ ਜਾਨ ਚਲੀ ਗਈ ਸੀ। ਬੜਾ ਤਗੜਾ ਪਲੇਅਰ ਸੀਗਾ ਔਰ ਸਾਡੇ ਨਾਲ ਬੜਾ ਲੰਮਾ ਸਮਾਂ ਖੇਡਿਆ ਉਹ। ਅੱਜ ਉਹਦੀ ਯਾਦ ਦੇ ਵਿੱਚ ਅੱਜ ਚੌਥਾ ਟੂਰਨਾਮੈਂਟ ਵਾਲੀਬਾਲ ਦਾ ਉਹ ਕਰਾਇਆ ਜਾ ਰਿਹਾ। ਇਹ ਬੜਾ ਉਤਸ਼ਾਹ ਵਾ, ਜਿੰਨੇ ਉਹਦੇ ਨਾਲ ਖੇਡਦੇ ਜਾਂ ਖੇਡ ਪ੍ਰੇਮੀ ਜਾਂ ਵਾਲੀਬਾਲ ਨੂੰ ਪਿਆਰ ਕਰਨ ਵਾਲੇ ਆ, ਉਹ ਬੜੀ ਵੱਡੀ ਪੱਧਰ ਤੇ ਇਸ ਟੂਰਨਾਮੈਂਟ ਦੇ ਵਿੱਚ ਸ਼ਿਰਕਤ ਕਰ ਰਹੇ ਆ, ਸਾਥ ਦੇ ਰਹੇ ਆ, ਖਿਡਾਰੀ ਵੀ ਖੇਡਣ ਡਏ ਨੇ, ਸਪੋਰਟ ਵੀ ਕਰ ਰਹੇ ਨੇ। ਤੇ ਉਹ ਸਾਰੇ ਉਹਨਾਂ ਦੇ ਸਾਰਿਆਂ ਦੀ ਬਦੌਲਤ ਇਹ ਜਿਹੜਾ ਨੇਪਰੇ ਉਹ ਟੂਰਨਾਮੈਂਟ ਚੜ੍ਹਿਆ। ਔਰ ਇੱਕ ਬੜੀ ਵੱਡੀ ਇੱਕ ਦੇਖਿਆ, ਇੱਕ ਇਹ ਸੋਚ ਆ ਟੂਰਨਾਮੈਂਟ ਕਰਾਉਣੇ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ। ਜਿੰਨਾ ਵੱਧ ਤੋਂ ਵੱਧ ਇਹ ਟੂਰਨਾਮੈਂਟ ਕਰਾਵਾਂਗੇ, ਜਿੰਨਾ ਵੱਧ ਤੋਂ ਵੱਧ ਇਹ ਖੇਡਾਂ ਵੱਲ ਬੱਚਿਆਂ ਦਾ ਧਿਆਨ ਡਾਈਵਰਟ ਕਰਾਂਗੇ, ਓਨਾ ਚਿਰ ਸਾਡਾ ਦੇਸ਼ ਦੀ ਤਰੱਕੀ, ਦੇਸ਼ ਦੇ ਵਿੱਚ ਨਸ਼ਿਆਂ ਦਾ ਖਾਤਮਾ, ਰੁਜ਼ਗਾਰ, ਇਹ ਸਾਰੀਆਂ ਜਿਹੜੀਆਂ ਤੇ ਔਰ ਸਿਹਤ ਸਭ ਤੋਂ ਵੱਡੀ ਜਿਹੜੀ ਗੱਲ ਆ, ਉਹਦੀ ਜਿਹੜੀ ਸਮੱਸਿਆ ਸਾਰੀਆਂ ਦਾ ਹੱਲ ਆ ਕੇਵਲ ਤੇ ਕੇਵਲ ਖੇਡ। ਤੇ ਬੜੇ ਲੰਮੇ ਸਮੇਂ ਤੋਂ ਔਰ ਮੇਰੇ ਨਾਲ ਸਾਡੇ ਕੋਚ ਸਾਹਿਬ ਬਲਿਹਾਰ ਸਿੰਘ ਜੀ, ਕੋਈ ਲਗਭਗ ਅਸੀਂ 30 ਕੁ ਸਾਲ ਤੋਂ ਇਸ ਗਰਾਊਂਡ ਦੇ ਵਿੱਚ ਜੁੜੇ ਆ। ਵਾਲੀਬਾਲ ਦੇ ਨਾਲ ਬਲਿਹਾਰ ਸਿੰਘ ਨੇ ਬੜੀ ਸੇਵਾ ਕੀਤੀ ਆ। ਬੜੇ ਪਲੇਅਰ ਬੜੇ ਨੌਕਰੀਆਂ ਤੇ ਲੱਗੇ ਨੇ, ਬੜੇ ਚੰਗੀ ਜਗ੍ਹਾ ਤੇ ਸੈਟਲ ਹੋਏ ਨੇ। ਔਰ ਇੱਕ ਇਹ ਗੇਮ ਦੀ ਬਦੌਲਤ ਹੀ ਆ, ਸਰਦਾਰ ਬਲਿਹਾਰ ਸਿੰਘ ਨੇ ਬੜੀ ਮਿਹਨਤ ਕੀਤੀ ਆ। ਔਰ ਮੈਂ ਬਤੌਰ ਹਲਕਾ ਸ਼੍ਰੀ ਹਰਗੋਬਿੰਦਪੁਰ ਦਾ ਸ਼੍ਰੋਮਣੀ ਅਕਾਲੀ ਦਲ ਦਾ ਇੰਚਾਰਜ ਹੋਣ ਦੇ ਬਾਵਜੂਦ ਵੀ ਮੈਂ ਖੇਡਾਂ ਦੇ ਵੱਲ ਜਿਹੜੀ ਆ ਜ਼ਿਆਦਾ ਰੁਚੀ ਰੱਖਦਾ। ਇਸ ਕਰਕੇ ਅਸੀਂ ਸਾਰਿਆਂ ਨੇ, ਸਾਡੇ ਸੱਜਣਾ ਮਿੱਤਰਾਂ ਨੇ ਸਹਿਜਮੀਤ ਦੀ ਯਾਦ ਦੇ ਵਿੱਚ ਇੱਕ ਟੂਰਨਾਮੈਂਟ ਜਿਹੜਾ ਆਰੰਭ ਕੀਤਾ ਸੀ, ਉਹ ਅੱਜ ਉਹ ਚੌਥਾ ਵਾ ਤੇ ਚੌਥਾ ਟੂਰਨਾਮੈਂਟ ਕਰਾਇਆ ਜਾ ਰਿਹਾ। ਤੇ ਮੈਂ ਸਾਰੇ ਵਾਲੀਬਾਲ ਦੇ ਪਲੇਅਰਾਂ ਨੂੰ, ਖੇਡਣ ਵਾਲਿਆਂ ਨੂੰ ਉਹਦੇ ਵਿੱਚ ਸ਼ਿਰਕਤ ਕਰਨ ਦੇ ਵਿੱਚ ਬੇਨਤੀ ਕੀਤੀ ਤੇ ਵੱਡੀ ਪੱਧਰ ਦੇ ਉੱਤੇ ਜਿਹੜੀ ਉਹ ਸੰਗਤ ਆਈ।
ਸਰਵਿਸਾਂ ਨੇ, ਕਿਉਂਕਿ ਜੇ